ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਆਪਾਂ ਇਸ ਸਮੇਂ ਹੈਗੇ ਆ ਨਾਭੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਨਾਭੇ ਦਾ ਬਾਜ਼ਾਰ ਦਿਖਾਵਾਂਗੇ ਤੇ ਨਾਭਾ ਸ਼ਹਿਰ ਦਿਖਾਵਾਂਗੇ। ਵੀਡੀਓ ਤੁਸੀਂ ਐਂਡ ਤੱਕ ਬਣੇ ਰਹੋ। ਇੱਧਰ ਇਹ ਸਾਰਾ ਬਾਜ਼ਾਰ ਹੈ, ਆਪਾਂ ਚੱਲਦੇ ਹਾਂ। ਵੀਡੀਓ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ। ਇਹ ਸਾਰਾ ਨਾਭੇ ਦਾ ਬਾਜ਼ਾਰ ਆ, ਇੱਥੋਂ ਨਾਭੇ ਦਾ ਬਾਜ਼ਾਰ ਸਾਰਾ ਸ਼ੁਰੂ ਹੋ ਜਾਂਦਾ। ਬਾਕੀ ਚੱਲਦੇ ਹਾਂ ਆਪਾਂ ਅੱਗੇ ਨੂੰ, ਬਾਜ਼ਾਰ ਦੇ ਵਿੱਚ ਐਂਟਰੀ ਕਰਦੇ ਹਾਂ। ਤੇ ਜਿਹੜਾ ਇਹ ਨਾਭਾ ਸ਼ਹਿਰ ਆ, ਕਾਫੀ ਪੁਰਾਣਾ ਸ਼ਹਿਰ ਆ, ਇਹ ਰਾਜਿਆਂ ਮਹਾਰਾਜਿਆਂ ਦਾ ਸ਼ਹਿਰ ਹੈ। ਇਹ ਨਾਭਾ ਰਿਆਸਤ ਵੀ ਹੁੰਦੀ ਸੀਗੀ। ਹੁਣ ਇਸ ਸਮੇਂ ਇਹ ਤਹਿਸੀਲ ਹੈ, ਪਟਿਆਲਾ ਜ਼ਿਲ੍ਹਾ ਲੱਗਦਾ ਹੈ ਨਾਭੇ ਸ਼ਹਿਰ ਨੂੰ। ਬਾਕੀ ਤੁਸੀਂ ਦੇਖ ਸਕਦੇ ਹੋ ਕਾਫੀ ਵੱਡੀਆਂ ਵੱਡੀਆਂ ਦੁਕਾਨਾਂ ਨੇ ਇਸ ਬਾਜ਼ਾਰ ਦੇ ਵਿੱਚ ਤੇ ਕਾਫੀ ਵੱਡਾ ਬਾਜ਼ਾਰ ਹੈ ਨਾਭੇ ਸ਼ਹਿਰ ਦਾ ਤੇ ਬਹੁਤ ਵੱਡੀਆਂ ਵੱਡੀਆਂ ਕੱਪੜੇ ਵਾਲੀਆਂ ਦੁਕਾਨਾਂ ਵੀ ਇਸ ਸ਼ਹਿਰ ਦੇ ਵਿੱਚ ਹੈਗੀਆਂ ਨੇ। ਤੇ ਚੱਲਦੇ ਹਾਂ ਅੱਗੇ ਆਪਾਂ। ਸਵੇਰੇ 11-12 ਵਜੇ ਦਾ ਟਾਈਮ ਹੈ ਤੇ ਕਾਫੀ ਰੌਣਕ ਹੈ ਬਾਜ਼ਾਰ ਦੇ ਵਿੱਚ। ਤੁਸੀਂ ਵੀਡੀਓ 'ਚ ਐਂਡ ਤੱਕ ਬਣੇ ਰਹੋ, ਸਾਰਾ ਬਾਜ਼ਾਰ ਆਪਾਂ ਅੱਜ ਤੁਹਾਨੂੰ ਦਿਖਾਵਾਂਗੇ। ਦੇਖ ਸਕਦੇ ਹੋ ਆਲੇ ਦੁਆਲੇ ਕਾਫੀ ਕਾਫੀ ਵੱਡੇ ਵੱਡੇ ਸਟੋਰ ਨੇਗੇ ਆ, ਜਿਵੇਂ ਜਵੈਲਰੀ ਵਾਲੀਆਂ ਦੁਕਾਨਾਂ ਆ ਗਈਆਂ ਤੇ ਇੱਧਰ ਵੀ ਕੁਝ ਦੁਕਾਨਾਂ ਨੇ ਆ, ਜਿਵੇਂ ਬਾਹਰ ਮੱਛਰਦਾਨੀਆਂ ਲਮਕਾਈਆਂ ਹੋਈਆਂ ਨੇ ਹਨਾ, ਤੇ ਅੱਗੇ ਕੁਝ ਕੱਪੜੇ ਵਾਲੀਆਂ ਦੁਕਾਨਾਂ ਆ ਗਈਆਂ। ਲਓ ਜੀ, ਆਹ ਦੇਖੋ ਜਿਵੇਂ ਕੱਪੜੇ ਵਾਲੀ ਦੁਕਾਨ ਹੈ ਨਾ। ਬਾਕੀ ਵੱਡੇ ਵੱਡੇ ਕਰਿਆਨਾ ਸਟੋਰ, ਵੱਡੀਆਂ ਵੱਡੀਆਂ ਦੁਕਾਨਾਂ ਕੱਪੜੇ ਵਾਲੀਆਂ ਤੁਹਾਨੂੰ ਇਹ ਬਾਜ਼ਾਰ ਦੇ ਵਿੱਚ ਦੇਖਣ ਨੂੰ ਮਿਲ ਜਾਣਗੀਆਂ। ਤੇ ਉਹ ਇੱਧਰ ਵੀ ਉਸੇ ਤਰ੍ਹਾਂ ਹਾਂ ਜਿਵੇਂ ਜਨਰਲ ਸਟੋਰ ਹਨਾ, ਇਸ ਤਰ੍ਹਾਂ ਦੀਆਂ ਦੁਕਾਨਾਂ ਨੇ ਸਾਰੀਆਂ ਮਾਰਕੀਟ ਦੇ ਵਿੱਚ। ਤੇ ਆਲੇ ਦੁਆਲੇ ਦੇ ਪਿੰਡਾਂ ਨੂੰ ਇਹ ਸ਼ਹਿਰ ਲੱਗਦਾ, ਕਾਫੀ ਸਾਰੇ ਪਿੰਡ ਲੱਗਦੇ ਨੇ ਨਾਭੇ ਸ਼ਹਿਰ ਨੂੰ। ਬਹੁਤ ਜ਼ਿਆਦਾ ਗਿਣਤੀ 'ਚ ਲੋਕ ਇਸ ਬਾਜ਼ਾਰ ਦੇ ਵਿੱਚ ਜਿਹੜੇ ਆਉਂਦੇ ਨੇ ਨਾਭੇ ਸ਼ਹਿਰ ਦੇ ਬਾਜ਼ਾਰ ਵਿੱਚ। ਤੇ ਆਪਾਂ ਇੱਥੋਂ ਜਿਹੜੀ ਵੀਡੀਓ ਆਪਣੀ ਲਾਹੌਰਾਂ ਗੇਟ ਤੋਂ ਸਟਾਰਟ ਕੀਤੀ ਹੈ। ਨਾਭੇ ਦੇ ਵਿੱਚ ਕਾਫੀ ਗੇਟ ਨੇ, ਜਿਵੇਂ ਲਾਹੌਰਾਂ ਗੇਟ, ਪਟਿਆਲਾ ਗੇਟ ਹਨਾ, ਉਹਨਾਂ ਦੀ ਆਪਾਂ ਅਲੱਗ ਤੋਂ ਵੀਡੀਓ ਪਹਿਲਾਂ ਅਪਲੋਡ ਕੀਤੀ ਹੋਈ ਹੈ, ਉਹ ਵੀ ਤੁਸੀਂ ਦੇਖ ਸਕਦੇ ਹੋ। 5-6 ਗੇਟ ਨੇ ਨਾਭੇ ਦੇ ਵਿੱਚ। ਇੱਧਰ ਸਾਹਮਣੇ ਜਿਵੇਂ ਜਵੈਲਰੀ ਵਾਲੀ ਸ਼ਾਪ ਆ ਗਈ ਹਨਾ, ਇੱਧਰ ਆ ਸਕੂਟਰੀਆਂ ਵਾਲੀ ਆ ਗਈ, ਇਸ ਤਰ੍ਹਾਂ ਦੀਆਂ ਵੱਡੀਆਂ ਵੱਡੀਆਂ ਦੁਕਾਨਾਂ ਮਾਰਕੀਟ ਦੇ ਵਿੱਚ। ਆ ਕਰਿਆਨਾ ਸਟੋਰ ਆ ਗਿਆ। ਇਹ ਮਾਰਕੀਟ ਦੇ ਵਿੱਚ ਹਰੇਕ ਤਰੀਕੇ ਦੀ ਦੁਕਾਨ ਦੇਖਣ ਨੂੰ ਮਿਲ ਜੂਗੀ, ਜਿਵੇਂ ਫੋਨਾਂ ਵਾਲੀ, ਕੱਪੜਿਆਂ ਵਾਲੀ, ਸਕੂਲਾਂ ਵਾਲੇ ਬੈਗਾਂ ਵਾਲੀ, ਐਵੇਂ ਦੀਆਂ ਸਾਰੀਆਂ ਦੁਕਾਨਾਂ ਮਾਰਕੀਟ ਦੇ ਵਿੱਚ ਹੈਗੀਆਂ ਨੇ। ਜਿਵੇਂ ਜਿਵੇਂ ਦਿਨ ਚੜ੍ਹੀ ਜਾਂਦਾ ਉਵੇਂ ਉਵੇਂ ਬਾਜ਼ਾਰ ਦੇ ਵਿੱਚ ਜਿਹੜਾ ਇਕੱਠ ਆ ਉਹ ਵੱਧ ਜਾਂਦਾ। ਇੱਧਰ ਨਾਲ ਨਾਲ ਜਿਵੇਂ ਕਰਿਆਨਾ ਸਟੋਰ ਆ ਗਏ, ਦੇਖ ਸਕਦੇ ਹੋ ਤੁਸੀਂ।
ਤੇ ਇੱਧਰ ਵੀ ਕੁਛ ਆ ਸੂਟਾਂ ਵਾਲੀਆਂ ਦੁਕਾਨਾਂ ਆ ਗਈਆਂ, ਤੁਸੀਂ ਦੇਖ ਸਕਦੇ ਹੋ ਬਾਹਰ ਇਹਨਾਂ ਨੇ ਸੂਟ ਲਾਏ ਹੋਏ ਨੇ। ਤੇ ਇੱਧਰ ਵੀ ਬਾਹਰ ਕੱਪੜੇ ਨੇ ਜਿਹੜੇ ਟੰਗੇ ਹੋਏ ਨੇ। ਤੇ ਨਾਲ ਇੱਧਰ ਸਰਕਾਰੀ ਸਕੂਲ ਆ ਗਿਆ, ਇਹ ਵੀ ਬਾਜ਼ਾਰ ਦੇ ਵਿੱਚ ਹੀ ਹੈ। ਤੇ ਇਸੇ ਬਾਜ਼ਾਰ ਦੇ ਵਿੱਚ ਬੇਕਰੀਆਂ, ਖਾਣ ਪੀਣ ਵਾਲੀਆਂ ਦੁਕਾਨਾਂ, ਹੋਟਲ, ਉਸ ਤਰ੍ਹਾਂ ਦੀਆਂ ਦੁਕਾਨਾਂ ਵੀ ਸਾਰੀਆਂ ਇਸੇ ਬਾਜ਼ਾਰ ਦੇ ਵਿੱਚ ਤੁਹਾਨੂੰ ਮਿਲ ਜਾਣਗੀਆਂ। ਬਾਕੀ ਆ ਬਾਈ ਨੇ ਜਿਵੇਂ ਗੰਨੇ ਦੇ ਰਸ ਦੀ ਲਾਈ ਹੋਈ ਹੈ ਇੱਥੇ ਦੁਕਾਨ। ਹਰੇਕ ਤਰੀਕੇ ਦੇ ਰੰਗ ਇਸ ਬਾਜ਼ਾਰ ਦੇ ਵਿੱਚ ਤੁਹਾਨੂੰ ਦੇਖਣ ਨੂੰ ਜਿਹੜੇ ਮਿਲਣਗੇ। ਬਾਕੀ ਜਿਵੇਂ ਜਿਵੇਂ ਆਪਾਂ ਬਾਜ਼ਾਰ ਦੇ ਵਿੱਚ ਅੱਗੇ ਜਾਈ ਜਾਵਾਂਗੇ, ਉਵੇਂ ਉਵੇਂ ਜਿਹੜਾ ਇਹ ਬਾਜ਼ਾਰ ਆ ਸੰਘਣਾ ਹੁੰਦਾ ਜਾਊਗਾ। ਤੇ ਤੁਸੀਂ ਦੇਖ ਸਕਦੇ ਹੋ ਹੁਣ ਇਹ ਬਾਜ਼ਾਰ ਆ ਜਿਹੜਾ ਅੱਗੇ ਅੱਗੇ ਜਿਵੇਂ ਆਪਾਂ ਜਾਵਾਂਗੇ ਉਵੇਂ ਉਵੇਂ ਸੰਘਣਾ ਹੁੰਦਾ ਜਾਊ। ਬਹੁਤ ਵੱਡਾ ਬਾਜ਼ਾਰ ਆ, ਵੱਡੀਆਂ ਵੱਡੀਆਂ ਦੁਕਾਨਾਂ ਨੇ ਨਾਭੇ ਦੇ ਬਾਜ਼ਾਰ ਵਿੱਚ, ਤੁਸੀਂ ਦੇਖ ਸਕਦੇ ਹੋ। ਆ ਕੁਛ ਇੱਥੇ ਜਵੈਲਰੀ ਵਾਲੀਆਂ ਸ਼ਾਪਸ ਆ ਗਈਆਂ ਹਨਾ। ਤੇ ਇੱਧਰਲੀ ਵਾਲੀ ਸਾਈਡ ਵੀ ਕਾਫੀ ਵੱਡੀਆਂ ਵੱਡੀਆਂ ਦੁਕਾਨਾਂ ਨੇ। ਤੇ ਆਪਾਂ ਅੱਗੇ ਚੱਲਦੇ ਹਾਂ ਜਿੱਧਰ ਮੇਨ ਬਾਜ਼ਾਰ ਹੈ, ਜਿਵੇਂ ਕੱਪੜੇ ਵਾਲੀਆਂ ਦੁਕਾਨਾਂ ਹੋ ਗਈਆਂ ਹਨਾ, ਉਹ ਸਾਰਾ ਕੁਛ ਹੈ। ਤੇ ਉੱਧਰ ਚੱਲਦੇ ਹਾਂ ਆਪਾਂ। ਆ ਦੇਖ ਸਕਦੇ ਹੋ ਇੱਧਰ ਵੀ ਕੱਪੜੇ ਵਾਲੀਆਂ ਦੁਕਾਨਾਂ ਤੇ ਆਹ ਸਾਈਡ ਵੀ ਕਾਫੀ ਵੱਡੀਆਂ ਵੱਡੀਆਂ ਕੱਪੜੇ ਵਾਲੀਆਂ ਦੁਕਾਨਾਂ ਨੇ। ਬਾਹਰ ਇਹਨਾਂ ਨੇ ਕੱਪੜੇ ਲਾਏ ਹੋਏ ਨੇ। ਆਹ ਜੁੱਤੀਆਂ ਵਾਲੀ ਆ ਗਈ ਸ਼ਾਪ ਜਿਵੇਂ। ਤੇ ਇੱਥੇ ਵੀ ਕਾਫੀ ਵੱਡੀਆਂ ਵੱਡੀਆਂ ਦੁਕਾਨਾਂ ਆ ਗਈਆਂ। ਆਹ ਤੁਸੀਂ ਦੇਖ ਸਕਦੇ ਹੋ ਜਿਵੇਂ ਸਰਾਣੇ ਰੱਖੇ ਹੋਏ ਨੇ ਹਨਾ, ਗੱਦਿਆਂ ਵਾਲੀਆਂ, ਸਰਾਣੇ ਵਾਲੀਆਂ ਦੁਕਾਨਾਂ। ਆਹ ਜੁੱਤੀਆਂ ਵਾਲੀ ਦੁਕਾਨ ਦੇਖੋ। ਤੇ ਹੁਣ ਆਪਾਂ ਅੱਗੇ ਵਾਲੇ ਪਾਸੇ ਨੂੰ ਜਾਵਾਂਗੇ ਜਿੱਧਰ ਵੱਡੀਆਂ ਦੁਕਾਨਾਂ ਨੇ ਕੱਪੜਿਆਂ ਵਾਲੀਆਂ, ਕਿਉਂਕਿ ਬਾਜ਼ਾਰ ਦੇ ਵਿੱਚ ਜਿਹੜੀ ਮੇਨ ਚੀਜ਼ ਹੁੰਦੀ ਆ ਉਹ ਕੱਪੜਾ ਹੁੰਦੀ ਆ। ਕੱਪੜਿਆਂ ਵਾਲੀਆਂ ਦੁਕਾਨਾਂ ਵੱਧ ਹੁੰਦੀਆਂ ਨੇ ਕਿਸੇ ਵੀ ਬਾਜ਼ਾਰ 'ਚ ਆਪਾਂ ਜਾਂਦੇ ਹਾਂ ਨਾ, ਕਿਸੇ ਵੀ ਸ਼ਹਿਰ ਦੇ 'ਚ, ਕਿਉਂਕਿ ਕੱਪੜਾ ਹੀ ਸਭ ਵੱਧ ਵਰਤੋਂ ਦੇ ਵਿੱਚ ਆਉਂਦਾ ਤੇ ਕੱਪੜਾ ਹੀ ਬਾਜ਼ਾਰਾਂ ਦੇ ਵਿੱਚ ਜਿਹੜਾ ਵੱਧ ਵਿਕਦਾ ਹੁੰਦਾ। ਬਾਕੀ ਇੱਧਰ ਆ ਕੁਛ ਫੋਨਾਂ ਵਾਲੀਆਂ ਦੁਕਾਨਾਂ ਆ ਗਈਆਂ, ਦੇਖ ਸਕਦੇ ਹੋ ਤੁਸੀਂ। ਤੇ ਇੱਧਰ ਵੀ ਨਾਲ ਨਾਲ ਸਾਰੀਆਂ ਫੋਨਾਂ ਵਾਲੀਆਂ ਦੁਕਾਨਾਂ ਨੇ। ਓਪੋ, ਵੀਵੋ ਦੇ ਮੋਬਾਈਲ, ਫੋਨ ਸਮਾਰਨ ਵਾਲੀਆਂ, ਨਵੇਂ ਫੋਨਾਂ ਵਾਲੀਆਂ ਦੁਕਾਨਾਂ। ਆਹ ਕੁਛ ਮੋਟਰਸਾਈਕਲ ਵਾਲੀਆਂ ਆ ਗਈਆਂ ਦੁਕਾਨਾਂ ਹਨਾ, ਰਿਪੇਅਰ ਵਾਲੀਆਂ ਜਿਵੇਂ। ਲਓ, ਇੱਧਰ ਮੁੰਡਿਆਂ ਵਾਲੇ ਕੱਪੜੇ ਵਾਲੀਆਂ ਦੁਕਾਨਾਂ, ਲੋਅਰਾਂ ਟੀ-ਸ਼ਰਟਾਂ ਲਾਈਆਂ ਹੋਈਆਂ ਨੇ ਬਾਹਰ। ਤੇ ਬਾਕੀ ਰੌਣਕ ਬਹੁਤ ਰਹਿੰਦੀ ਆ ਨਾਭੇ ਦੇ ਬਾਜ਼ਾਰ ਦੇ ਵਿੱਚ, ਤੁਸੀਂ ਦੇਖ ਹੀ ਸਕਦੇ ਹੋ ਵੀਡੀਓ ਦੇ ਵਿੱਚ ਬਹੁਤ ਜ਼ਿਆਦਾ ਇਕੱਠ ਰਹਿੰਦਾ। ਬਹੁਤ ਪੁਰਾਣਾ ਬਾਜ਼ਾਰ ਆ ਇਹ ਜਿਹੜਾ ਨਾਭੇ ਦਾ ਬਾਜ਼ਾਰ ਆ। ਤੇ ਇੱਥੇ ਪੁਰਾਣੀਆਂ ਪੁਰਾਣੀਆਂ ਹਲਵਾਈਆਂ ਦੀਆਂ ਦੁਕਾਨਾਂ ਵੀ ਤੁਹਾਨੂੰ ਦੇਖਣ ਨੂੰ ਜਿਹੜੀਆਂ ਮਿਲ ਜਾਣਗੀਆਂ। ਤੇ ਹੁਣ ਆਪਾਂ ਇੱਧਰ ਨੂੰ ਚੱਲਦੇ ਹਾਂ ਤੇ ਇੱਧਰ ਕਾਫੀ ਵੱਡੀਆਂ ਵੱਡੀਆਂ ਦੁਕਾਨਾਂ ਨੇ।
ਹੁਣ ਇੱਧਰ ਅੱਗੇ ਚੱਲਦੇ ਹਾਂ, ਅੱਗੇ ਦਾ ਆਪਾਂ ਸਾਰਾ ਬਾਜ਼ਾਰ ਦੇਖਦੇ ਹਾਂ। ਅਤੇ ਤੁਸੀਂ ਇੱਥੇ ਵੀ ਦੇਖ ਸਕਦੇ ਹੋ ਕਾਫੀ ਵੱਡੀਆਂ ਵੱਡੀਆਂ ਦੁਕਾਨਾਂ ਨੇ। ਆ ਜਿਵੇਂ ਸਾਰੇ ਕੱਪੜੇ ਬਾਹਰ ਡਿਸਪਲੇ ਕੀਤੇ ਹੋਏ ਨੇ ਹੈ ਨਾ, ਲੋਅਰਾਂ ਟੀ-ਸ਼ਰਟਾਂ ਵੀ ਆ, ਨਾਲੇ ਸੂਟਾਂ ਵਾਲੀ ਦੁਕਾਨ ਆ ਗਈ। ਅਤੇ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਕੱਪੜੇ ਵਾਲੀਆਂ ਇੱਥੇ ਹੈਗੀਆਂ ਨੇ ਨਾਭੇ ਦੇ ਬਾਜ਼ਾਰ ਵਿੱਚ। ਨਾਭੇ ਦਾ ਬਾਜ਼ਾਰ ਕਾਫੀ ਫੇਮਸ ਬਾਜ਼ਾਰ ਆ ਅਤੇ ਵੱਡੀਆਂ ਵੱਡੀਆਂ ਦੁਕਾਨਾਂ ਇੱਥੇ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ ਕੱਪੜੇ ਵਾਲੀਆਂ। ਬਾਕੀ ਅੱਗੇ ਚੱਲਦੇ ਹਾਂ ਆਪਾਂ, ਹੋਰ ਸਾਰਾ ਬਾਜ਼ਾਰ ਦੇਖਦੇ ਹਾਂ। ਅਤੇ ਕਾਫੀ ਰੌਣਕ ਹੋ ਗਈ ਬਾਜ਼ਾਰ ਦੇ ਵਿੱਚ, ਜਿਵੇਂ ਜਿਵੇਂ ਟਾਈਮ ਲੰਘ ਰਿਹਾ ਉਵੇਂ ਉਵੇਂ, ਜਿਵੇਂ ਜਿਵੇਂ ਦੁਪਹਿਰ ਹੋਊਗੀ ਉਵੇਂ ਉਵੇਂ ਇੱਥੇ ਜਿਹੜੀ ਭੀੜ ਹੈ ਉਹ ਵੱਧ ਜਾਣੀ ਹੈ ਬਾਜ਼ਾਰ ਦੇ ਵਿੱਚ। ਆ ਕੁਛ ਭਾਂਡੇ ਵਾਲੀਆਂ ਦੁਕਾਨਾਂ ਆ ਗਈਆਂ ਇੱਥੇ, ਤੁਸੀਂ ਦੇਖ ਸਕਦੇ ਹੋ। ਆਹ ਸੂਟ ਬਾਹਰ ਲਾਏ ਹੋਏ ਨੇ ਹੈ ਨਾ। ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ ਅਤੇ ਸੋਹਣੇ ਸੋਹਣੇ ਕੱਪੜੇ ਬਾਹਰ ਲਾਏ ਹੋਏ ਨੇ।
ਤੇ ਅੱਗੇ ਚੱਲਦੇ ਹਾਂ ਆਪਾਂ, ਹੋਰ ਸਾਰਾ ਬਾਜ਼ਾਰ ਆ ਜਿਹੜਾ ਉਹ ਦੇਖਦੇ ਆਂਗੇ। ਤੇ ਨਾਲ ਨਾਲ ਸਾਰੀਆਂ ਦੁਕਾਨਾਂ ਨੇ, ਦੋਨੋਂ ਪਾਸੇ ਦੁਕਾਨਾਂ ਨੇ, ਖੱਬੇ ਹੱਥ ਵੀ ਤੇ ਸੱਜੇ ਹੱਥ ਵੀ। ਤੇ ਇੱਧਰ ਵੀ ਕਾਫੀ ਇਹ ਵੱਡਾ ਸਟੋਰ ਆ, ਦੇਖ ਸਕਦੇ ਹੋ ਤੁਸੀਂ ਬਾਹਰ ਜਿਹੜੇ ਸੂਟ ਨੇ ਹਨਾ ਉਹ ਡਿਸਪਲੇ ਕੀਤੇ ਹੋਏ ਨੇ। ਤੇ ਇੱਧਰ ਤੋਂ ਸਾਰੀਆਂ ਕੱਪੜੇ ਵਾਲੀਆਂ ਦੁਕਾਨਾਂ ਨੇ। ਹੁਣ ਅੱਗੇ ਜਿੱਧਰ ਨੂੰ ਆਪਾਂ ਜਾ ਰਹੇ ਹਾਂ ਨਾ, ਸਾਰੀਆਂ ਸੂਟਾਂ ਵਾਲੀਆਂ ਰੈਡੀਮੇਡ ਕੱਪੜੇ ਵਾਲੀਆਂ ਦੁਕਾਨਾਂ ਹੀ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ, ਜਾਂ ਕੁਛ ਕੁ ਜਰਨਲ ਸਟੋਰ ਦੇਖਣ ਨੂੰ ਮਿਲਣਗੇ। ਤੇ ਜਿੱਥੇ ਆਪਾਂ ਹੁਣ ਜਾ ਰਹੇ ਹਾਂ ਇਹ ਮੇਨ ਮਤਲਬ ਮਾਰਕੀਟ ਹੈ। ਵੈਸੇ ਤਾਂ ਸਾਰੀ ਮੇਨ ਮਾਰਕੀਟ ਹੈ, ਪਰ ਜ਼ਿਆਦਾਤਰ ਜਿਹੜੀਆਂ ਕੱਪੜੇ ਵਾਲੀਆਂ ਦੁਕਾਨਾਂ ਨੇ ਇੱਥੇ ਹੀ ਦੇਖਣ ਨੂੰ ਮਿਲਣਗੀਆਂ। ਆਹ ਦੇਖੋ ਤੁਸੀਂ ਸੂਟ ਲਾਏ ਹੋਏ ਹਨਾ ਬਾਹਰ, ਆਹ ਰੇਮੰਡ ਵਾਲਿਆਂ ਦੀ ਆ ਗਈ ਤੇ ਹੋਰ ਕੁਛ ਆਹ ਸਾਰਾ ਸਮਾਨ ਬਾਹਰ ਲਾਇਆ ਹੋਇਆ ਕੱਪੜੇ ਵਾਲਾ। ਤੇ ਅੱਗੇ ਆ ਸਾਹਮਣੇ 10-10 ਰੁਪਏ ਵਾਲੀ ਸੇਲ ਆ ਗਈ, ਇਹ ਵੀ ਮਾਰਕੀਟ ਦੇ ਵਿੱਚ ਆ, 10-10 ਰੁਪਏ ਵਾਲੀ ਸੇਲ ਹੈ, 10-10 ਰੁਪਏ ਵਾਲਾ ਸਮਾਨ ਹੈ ਇਸ ਸੇਲ ਦੇ ਵਿੱਚ। ਅੱਗੇ ਚੱਲਦੇ ਹਾਂ ਆਪਾਂ, ਅੱਗਿਓਂ ਸਾਰਾ ਬਾਜ਼ਾਰ ਦੇਖਦੇ ਹਾਂ। ਤੇ ਇੱਧਰ ਅੱਗੇ ਵੀ ਕਾਫੀ ਵੱਡੀ ਦੁਕਾਨ ਆ ਕੱਪੜਿਆਂ ਵਾਲੀ, ਤੁਸੀਂ ਦੇਖ ਸਕਦੇ ਹੋ ਕਾਫੀ ਸਾਰੇ ਸੂਟ ਇਹਨਾਂ ਨੇ ਬਾਹਰ ਲਾਏ ਹੋਏ ਨੇ। ਅੰਦਰ ਜਾ ਕੇ ਵੀ ਬਹੁਤ ਵੱਡੀ ਇਹ ਦੁਕਾਨ ਆ। ਤੇ ਕੁਛ ਇੱਥੇ ਟੇਲਰਾਂ ਦੀਆਂ ਦੁਕਾਨਾਂ ਵੀ ਹੈਗੀਆਂ ਨੇ, ਬਾਕੀ ਨਾਲ ਨਾਲ ਜੁੱਤੀਆਂ ਦੀਆਂ ਦੁਕਾਨਾਂ ਤੁਸੀਂ ਦੇਖ ਸਕਦੇ ਹੋ। ਇੱਥੇ ਕੱਪੜੇ ਸਿਉਣ ਵਾਲੀਆਂ ਦੁਕਾਨਾਂ ਵੀ ਹੈਗੀਆਂ ਨੇ, ਜਿਵੇਂ ਬੁਟੀਕਾਂ ਹੋ ਗਈਆਂ, ਟੇਲਰ ਹੋ ਗਏ ਹੈ ਨਾ, ਉਹ ਸਾਰੀਆਂ ਵੀ ਇਹਦੇ ਬਾਜ਼ਾਰ ਦੇ ਵਿੱਚ ਨੇ। ਬਾਕੀ ਆਹ ਦੇਖ ਸਕਦੇ ਹੋ ਤੁਸੀਂ ਇੱਧਰ ਵੀ ਕਾਫੀ ਵੱਡੀ ਦੁਕਾਨ ਆ, ਆਹ ਸੂਟ ਇਹਨਾਂ ਨੇ ਬਾਹਰ ਲਾਏ ਹੋਏ ਨੇ। ਤੇ ਜਿਹੜਾ ਇਹ ਨਾਭਾ ਸ਼ਹਿਰ ਆ ਕਾਫੀ ਪੁਰਾਤਨ ਸ਼ਹਿਰ ਆ, ਜਿਵੇਂ ਆਪਾਂ ਵੀਡੀਓ ਦੇ ਸ਼ੁਰੂ ਵਿੱਚ ਦੱਸਿਆ ਸੀਗਾ ਕਿ ਇਹ ਰਿਆਸਤ ਹੁੰਦੀ ਸੀਗੀ ਨਾਭਾ, ਤੇ ਹੁਣ ਇਹ ਤਹਿਸੀਲ ਹੈ, ਪਟਿਆਲਾ ਡਿਸਟ੍ਰਿਕਟ ਲੱਗਦੀ ਹੈ। ਤੇ ਆਲੇ ਦੁਆਲੇ ਦਾ ਏਰੀਆ ਸਾਰਾ ਇੱਥੇ ਹੀ ਆਉਂਦਾ ਸ਼ੋਪਿੰਗ ਕਰਨ ਵਾਸਤੇ। ਤੇ ਦੇਖ ਸਕਦੇ ਹੋ ਤੁਸੀਂ ਅੱਗੇ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇਗੀਆਂ ਕੱਪੜੇ ਦੀਆਂ। ਕਾਫੀ ਵੱਡਾ ਬਾਜ਼ਾਰ ਹੈ ਇਹ ਨਾਭੇ ਦਾ, ਖੁੱਲ੍ਹਾ ਜਿਹਾ ਸਮਾਂ ਚਾਹੀਦਾ ਬਾਜ਼ਾਰ ਨੂੰ ਦੇਖਣ ਦੇ ਲਈ, ਬਹੁਤ ਵੱਡਾ ਬਾਜ਼ਾਰ ਹੈ। ਤੇ ਅੱਗੇ ਸਾਰਾ ਆਪਾਂ ਬਾਜ਼ਾਰ ਦੇਖਦੇ ਹਾਂ। ਤੇ ਇੱਧਰ ਵੀ ਸਾਰੀਆਂ ਕੱਪੜੇ ਵਾਲੀਆਂ ਦੁਕਾਨਾਂ ਨੇ ਬਹੁਤ ਵੱਡੀਆਂ ਵੱਡੀਆਂ, ਕੁਛ ਬੈਗਾਂ ਵਾਲੀਆਂ ਦੁਕਾਨਾਂ ਆ ਗਈਆਂ, ਸਾਰੇ ਬੈਗ ਹੀ ਬੈਗ ਨੇ ਇਹਨਾਂ ਕੋਲ। ਤੇ ਇੱਧਰ ਨਾਲ ਨਾਲ ਵਾਲੇ ਪਾਸੇ ਵੀ ਬੈਗਾਂ ਵਾਲੀ ਉਹ ਦੁਕਾਨ ਆ। ਬਾਕੀ ਸਾਰੀਆਂ ਦੁਕਾਨਾਂ ਵਾਲਿਆਂ ਨੇ ਆਪਦਾ ਸਮਾਨ ਆ ਜਿਹੜਾ ਉਹ ਬਾਹਰ ਡਿਸਪਲੇ ਕੀਤਾ ਹੋਇਆ।
ਨਾਲ ਜੁੱਤੀਆਂ ਵਾਲੀ ਆ ਗਈ। ਜਿਵੇਂ ਆਪਾਂ ਪਹਿਲਾਂ ਦੱਸਿਆ ਸੀਗਾ ਵੀਡੀਓ ਦੇ ਸ਼ੁਰੂ ਵਿੱਚ ਵੀ ਹਰੇਕ ਤਰੀਕੇ ਦਾ ਕੱਪੜਾ, ਹਰੇਕ ਤਰੀਕੇ ਦੀ ਚੀਜ਼ ਇਹ ਬਾਜ਼ਾਰ 'ਚ ਆ ਜਿਹੜੀ ਮਿਲ ਜਾਂਦੀ ਆ। ਬਾਕੀ ਤੁਸੀਂ ਵੀਡੀਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਕਿੱਥੋਂ ਕਿੱਥੋਂ ਤੁਸੀਂ ਵੀਡੀਓ ਦੇਖ ਰਹੇ ਹੋ। ਜਿਵੇਂ ਜਿਹੜੇ ਨਾਭੇ ਏਰੀਏ ਦੇ ਹੁੰਦੇ ਨੇ ਨਾ ਰਹਿਣ ਵਾਲੇ ਜਾਂ ਇੱਥੇ ਰਹਿ ਕੇ ਗਏ ਨੇ, ਉਹ ਕਾਫੀ, ਜਿਵੇਂ ਪਟਿਆਲੇ ਦੀ ਵੀਡੀਓ ਪਾਈ ਸੀ ਆਪਾਂ, ਉਹ 'ਤੇ ਕਾਫੀ ਕਮੈਂਟ ਆਏ ਵੀ ਅਸੀਂ ਪਟਿਆਲੇ 10 ਸਾਲ ਰਹਿ ਕੇ ਗਏ ਹਨਾ, ਸਾਡੀਆਂ ਯਾਦਾਂ ਤਾਜ਼ੀਆਂ ਹੋ ਗਈਆਂ ਵੀਡੀਓ ਦੇਖ ਕੇ। ਤੇ ਇਸੇ ਤਰ੍ਹਾਂ ਤੁਸੀਂ ਵੀਡੀਓ ਤੇ ਕਮੈਂਟ ਕਰਕੇ ਦੱਸਿਆ ਕਰੋ ਕਿ ਨਾਭੇ ਸ਼ਹਿਰ ਦੇ ਤੁਸੀਂ ਰਹਿਣ ਵਾਲੇ ਹੋ ਜਾਂ ਕਿੱਥੋਂ ਵੀਡੀਓ ਦੇਖ ਰਹੇ ਹੋ। ਬਾਕੀ ਆ ਦੇਖ ਸਕਦੇ ਹੋ ਤੁਸੀਂ ਦੁਕਾਨਾਂ ਆ ਗਈਆਂ ਕੱਪੜੇ ਵਾਲੀਆਂ। ਲਓ ਜੀ, ਆ ਵੀ ਚੁੰਨੀਆਂ ਦੇਖੋ ਬਾਹਰ ਲਾਈਆਂ ਹੋਈਆਂ ਜਿਵੇਂ, ਬਾਕੀ ਹੋਰ ਸੂਟ ਲਾਏ ਹੋਏ ਨੇ ਬਾਹਰ।
ਕੁਛ ਐਵੇਂ ਦੀਆਂ ਦੁਕਾਨਾਂ ਵੀ ਇੱਥੇ ਮਿਲ ਜਾਂਦੀਆਂ ਨੇ, ਜਿਵੇਂ ਬਾਈ ਨੇ ਫਲਾਂ ਵਾਲੀ ਲਾਈ ਹੋਈ ਆ ਹਨਾ। ਹਰੇਕ ਤਰੀਕੇ ਦੀ ਦੁਕਾਨ ਬਾਜ਼ਾਰ 'ਚ ਮਿਲੂ। ਆਹ ਸੂਟਾਂ ਵਾਲੀਆਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ। ਆਹ ਵੀ ਕੱਪੜਿਆਂ ਵਾਲੀ ਆ ਗਈ, ਪੈਂਟਾਂ, ਟੀ-ਸ਼ਰਟਾਂ, ਲੋਅਰਾਂ ਵਾਲੀ, ਮੁੰਡਿਆਂ ਵਾਲੇ ਕੱਪੜੇ ਵਾਲੀ ਦੁਕਾਨ। ਇੱਧਰ ਜੁੱਤੀਆਂ ਵਾਲੀ ਕਾਫੀ ਵੱਡੀ ਦੁਕਾਨ ਆ, ਕਾਫੀ ਵੱਡਾ ਸਟੋਰ ਹੈ। ਆ ਬਾਕੀ ਹੋਰ ਡੇਲੀ ਵਰਤੋਂ ਵਾਲਾ ਸਮਾਨ ਆ ਜਿਹੜਾ ਘਰਾਂ 'ਚ ਵਰਤੋਂ ਵਾਲਾ, ਉਹ ਦੁਕਾਨ। ਬਾਕੀ ਰਸ਼ ਬਹੁਤ ਰਹਿੰਦਾ ਬਾਜ਼ਾਰ ਦੇ ਵਿੱਚ, ਤੁਸੀਂ ਦੇਖ ਹੀ ਸਕਦੇ ਹੋ, ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ। ਤੇ ਸ਼ਾਮ ਨੂੰ ਇਹ ਤੋਂ ਵੀ ਜ਼ਿਆਦਾ ਰਸ਼ ਹੁੰਦਾ। ਬਾਕੀ ਜਦੋਂ ਵਿਆਹ ਦਾ ਸੀਜ਼ਨ ਹੁੰਦਾ ਨਾ, ਉਦੋਂ ਸ਼ਾਪਿੰਗ ਵੱਧ ਕਰਦੇ ਨੇ ਲੋਕ, ਉਦੋਂ ਇੱਥੇ ਪੈਰ ਧਰਨ ਨੂੰ ਥਾਂ ਨਹੀਂ ਹੁੰਦੀ। ਜਿਵੇਂ ਖੰਨੇ ਦੇ ਬਾਜ਼ਾਰ 'ਚ ਭੀੜ ਰਹਿੰਦੀ ਆ, ਉਸੇ ਤਰ੍ਹਾਂ ਇਹ ਵੀ ਨਾਭੇ ਦੇ ਬਾਜ਼ਾਰ 'ਚ ਬਹੁਤ ਭੀੜ ਰਹਿੰਦੀ ਆ। ਤੁਸੀਂ ਦੇਖ ਹੀ ਲਿਆ ਬਾਜ਼ਾਰ ਨਾਭੇ ਦਾ ਨਾ, ਬਹੁਤ ਵੱਡਾ ਬਾਜ਼ਾਰ ਆ। ਤੇ ਅੱਗੇ ਇੱਧਰ ਜੂਸ ਵਾਲਾ ਆ ਗਿਆ ਬਾਈ, ਜੂਸ ਵਾਲੀ ਦੁਕਾਨ ਲਾਈ ਹੋਈ ਆ ਬਾਈ ਨੇ। ਤੇ ਆ ਵੀ ਇੱਥੇ ਇੱਕ ਚੌਂਕ ਬਣ ਗਿਆ ਆ ਕੇ, ਇੱਥੋਂ ਦੋ ਤਿੰਨ ਰਾਸਤੇ ਨੇ ਜਿਹੜੇ ਮੁੜਦੇ ਨੇ। ਤੇ ਇੱਧਰ ਵੀ ਕੁਝ ਬਾਜ਼ਾਰ ਆ, ਆਹ ਸਾਈਡ ਵੀ, ਤੇ ਆਪਾਂ ਆਹ ਸਾਈਡ ਤੋਂ ਆਏ ਆ, ਇੱਧਰੋਂ ਤੁਹਾਨੂੰ ਦੁਕਾਨਾਂ ਦਿਖਾਈਆਂ ਨੇ। ਤੇ ਹੁਣ ਅੱਗੇ ਨੂੰ ਚੱਲਦੇ ਆ, ਅੱਗੇ ਦੇਖਦੇ ਆ ਕੁਛ। ਇੱਕ ਹੋਟਲ ਆ ਗਿਆ ਨਾ, ਆਹ ਵੀ ਦੋ ਤਿੰਨ ਹੋਟਲ ਨੇ ਇੱਥੇ ਇਕੱਠੇ ਹੀ ਬਾਜ਼ਾਰ ਦੇ ਵਿੱਚ। ਤੇ ਇੱਧਰ ਕੁਛ ਆ ਜਵੈਲਰੀ ਵਾਲੀਆਂ ਦੁਕਾਨਾਂ ਆ ਗਈਆਂ, ਆਹ ਵੀ ਹੋਟਲ ਆ ਗਿਆ। ਖਾਣ ਪੀਣ ਵਾਲੀਆਂ ਦੁਕਾਨਾਂ, ਬੇਕਰੀਆਂ, ਹੋਟਲ ਇੱਥੇ ਤੁਹਾਨੂੰ ਮਿਲ ਜਾਣਗੇ। ਆਹ ਵੀ ਜਵੈਲਰੀ ਵਾਲੀਆਂ, ਇੱਥੇ ਕਾਫੀ ਤਿੰਨ ਚਾਰ ਦੁਕਾਨਾਂ ਇਕੱਠੀਆਂ ਹੀ ਆਈਆਂ ਨੇ ਜਵੈਲਰੀ ਵਾਲੀਆਂ। ਤੇ ਬਾਜ਼ਾਰਾਂ ਦੇ ਵਿੱਚ ਐਵੇਂ ਹੀ ਹੁੰਦਾ, ਜਿਵੇਂ ਆਪਾਂ ਬਹੁਤ ਸਾਰੇ ਬਾਜ਼ਾਰ ਦੇਖੇ ਨੇ ਨਾ ਹੁਣ ਤੱਕ, ਜਿਵੇਂ ਪਟਿਆਲੇ ਸੀਗਾ, ਇੱਕ ਲਾਈਨ ਦੇ ਵਿੱਚ ਜਿਵੇਂ ਜੁੱਤੀਆਂ ਵਾਲੀਆਂ ਦੁਕਾਨਾਂ ਹੁੰਦੀਆਂ ਨੇ, ਕੱਪੜੇ ਵਾਲੀਆਂ ਹੀ, ਜਿਵੇਂ ਇੱਥੇ ਜਵੈਲਰੀ ਵਾਲੀਆਂ ਸੀਗੀਆਂ, ਆਹ ਇੱਧਰ ਵੀ ਜਵੈਲਰੀ ਵਾਲੀਆਂ ਆ ਗਈਆਂ, ਆਹ ਕੁਛ ਕੱਪੜੇ ਵਾਲੀਆਂ ਆ ਗਈਆਂ ਦੁਕਾਨਾਂ, ਦੇਖ ਸਕਦੇ ਹੋ। ਆਹ ਵੀ ਕੱਪੜਿਆਂ ਵਾਲੀ ਆ ਗਈ ਦੁਕਾਨ, ਦੇਖੋ। ਲਓ ਜੀ, ਹਰੇਕ ਤਰੀਕੇ ਦੀ ਚੀਜ਼ ਨਾਭੇ ਦੇ ਬਾਜ਼ਾਰ ਚੋਂ ਮਿਲ ਜਾਂਦੀ ਆ। ਆਹ ਸਟੂਡੀਓ ਦੀ ਆ ਗਈ ਦੁਕਾਨ, ਫੋਟੋਗ੍ਰਾਫੀ। ਬਾਕੀ ਅੱਗੇ ਹੋਰ ਕੱਪੜੇ ਵਾਲੀਆਂ, ਪੈਂਟਾਂ, ਟੀ-ਸ਼ਰਟਾਂ, ਲੋਅਰਾਂ ਵਾਲੀਆਂ ਦੁਕਾਨਾਂ ਦੇਖ ਸਕਦੇ ਹੋ ਤੁਸੀਂ। ਕਾਫੀ ਏਰੀਏ ਦੇ ਵਿੱਚ ਨਾਭਾ ਜਿਹੜਾ ਫੈਲਿਆ ਹੋਇਆ। ਬਾਕੀ ਨਾਭੇ ਦੇ ਜਿਹੜੇ ਬਾਹਰਲਾ ਪਾਸਾ, ਉੱਥੇ ਵੀ ਕਾਫੀ ਵੱਡੀਆਂ ਵੱਡੀਆਂ ਦੁਕਾਨਾਂ ਨੇ, ਜਾਂ ਬੈਂਕਾਂ ਹੋ ਗਈਆਂ ਜਿਵੇਂ ਹਨਾ, ਇੰਸਟੀਚਿਊਟ ਹੋ ਗਏ ਪੜ੍ਹਾਈ ਵਾਲੇ, ਉਹ ਸਾਰਾ ਨਾਭੇ ਦੇ ਬਾਹਰ ਬਾਹਰ ਆ, ਜਿਵੇਂ ਜਿਹੜੇ ਬਾਈਪਾਸ ਨੇ ਉਹਨਾਂ ਤੇ। ਆਓ ਜੀ, ਤੇ ਅੱਗੇ ਚੱਲਦੇ ਹਾਂ ਆਪਾਂ, ਅੱਗੋਂ ਬਾਜ਼ਾਰ ਦਿਖਾਉਂਦੇ ਹਾਂ। ਤੇ ਆਪਾਂ ਸੜਕ ਤੋਂ ਐਂਟਰ ਕੀਤਾ ਸੀਗਾ ਬਾਜ਼ਾਰ ਦੇ ਵਿੱਚ, ਤੇ ਹੁਣ ਅੱਗੇ ਜਾ ਕੇ ਆਪਾਂ ਸੜਕ ਤੇ ਹੀ ਨਿਕਲਾਂਗੇ। ਲਾਹੌਰਾਂ ਗੇਟ ਤੋਂ ਆਪਾਂ ਸ਼ੁਰੂ ਕੀਤਾ ਸੀਗਾ ਤੇ ਹੁਣ ਅੱਗੇ ਆਪਾਂ ਜਾ ਕੇ ਬੌੜਾਂ ਗੇਟ ਨਿਕਲਾਂਗੇ। ਤੇ ਨਾਭਾ ਜਿਹੜਾ ਸ਼ਹਿਰ ਹੈ ਹਨਾ, ਇਹਦੀਆਂ ਗਲੀਆਂ ਇੱਕ ਦੂਜੇ ਨਾਲ ਕਨੈਕਟ ਨੇ, ਤੇ ਇੱਕ ਪਾਸੋਂ ਆਪਾਂ ਐਂਟਰ ਹੋ ਕੇ ਦੂਜੇ ਪਾਸੇ ਨਿਕਲ ਜਾਂਦੇ ਹਾਂ। ਵੈਸੇ ਤਾਂ ਸਾਰੇ ਸ਼ਹਿਰਾਂ 'ਚ ਇਸ ਤਰ੍ਹਾਂ ਹੀ ਹੁੰਦਾ। ਤੇ ਇੱਕ ਗੇਟ ਤੋਂ ਆਪਾਂ ਐਂਟਰ ਹੋਏ ਲਾਹੌਰਾਂ ਗੇਟ ਤੋਂ, ਤੇ ਹੁਣ ਦੂਸਰੇ ਗੇਟ ਆਪਾਂ ਬਾਹਰ ਨਿਕਲ ਜਾਂਗੇ ਭਵਾਨੀਗੜ੍ਹ ਵਾਲੇ ਰੋਡ ਤੇ ਜਾ ਕੇ। ਤੇ ਇੱਥੇ ਵੀ ਕਾਫੀ ਵੱਡੀਆਂ ਵੱਡੀਆਂ ਦੁਕਾਨਾਂ ਨੇ, ਤੁਸੀਂ ਦੇਖ ਸਕਦੇ ਹੋ। ਕੱਪੜੇ ਵਾਲੀਆਂ ਦੁਕਾਨਾਂ ਬਹੁਤ ਵੱਡੀਆਂ ਨੇ ਤੇ ਉਧਰ ਨੂੰ ਵੀ ਜ਼ਿਆਦਾ ਵੱਡੀਆਂ ਨੇ। ਆ ਕੁਛ ਕੱਪੜੇ ਵੀ ਇਹਨਾਂ ਨੇ ਬਾਹਰ ਲਾਏ ਹੋਏ ਨੇ, ਲੋਅਰਾਂ ਵਗੈਰਾ ਹਨਾ ਕੱਢ ਕੇ, ਕੁਛ ਜਵਾਕਾਂ ਵਾਲੇ ਕੱਪੜੇ ਵੀ ਟੰਗੇ ਹੋਏ ਨੇ। ਲਓ ਜੀ, ਬਹੁਤ ਵੱਡਾ ਬਾਜ਼ਾਰ ਹੈ ਨਾਭੇ ਦਾ, ਸਾਰਾ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਹੀ ਆ। ਬਾਕੀ ਅੱਗੇ ਵੀ ਆਪਾਂ ਤੁਹਾਨੂੰ ਹੋਰ ਦਿਖਾਉਂਦੇ ਆ। ਤੇ ਜੁੱਤੀਆਂ ਵਾਲੀਆਂ ਦੁਕਾਨਾਂ ਆ ਗਈਆਂ ਕਾਫੀ ਵੱਡੀਆਂ ਵੱਡੀਆਂ ਹਨਾ। ਆ ਕੁਛ ਕਰਿਆਨਾ ਸਟੋਰ ਆ ਵੀ ਕਾਫੀ ਵੱਡੀਆਂ ਵੱਡੀਆਂ ਦੁਕਾਨਾਂ ਨੇ, ਦੇਖ ਸਕਦੇ ਹੋ। ਆਹ ਦੇਖੋ ਚੁੰਨੀਆਂ ਰੰਗਣ ਵਾਲਿਆਂ ਨੇ ਚੁੰਨੀਆਂ ਉੱਪਰ ਪਾਈਆਂ ਹੋਈਆਂ, ਦੇਖੋ ਤਾਰਾਂ ਤੇ। ਲਓ ਜੀ, ਸਾਰੇ ਤਰੀਕੇ ਦੇ ਰੰਗ ਇਸ ਬਾਜ਼ਾਰ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਣਗੇ, ਸ਼ਹਿਰ ਨਾਭੇ ਦੇ ਬਾਜ਼ਾਰ ਦੇ ਵਿੱਚ। ਅੱਗੇ ਵੀ ਕਾਫੀ ਸੰਘਣਾ ਬਾਜ਼ਾਰ ਆ ਇਹ। ਆਹ ਕੁਛ ਨਾਲ ਨਾਲ ਜਵੈਲਰੀ ਵਾਲੀਆਂ ਦੁਕਾਨਾਂ ਆ ਗਈਆਂ ਹਨਾ, ਜਾਂ ਕੁਛ ਕੱਪੜੇ ਵਾਲੀਆਂ ਦੁਕਾਨਾਂ, ਬਾਹਰ ਕੱਪੜੇ ਲਾਏ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਕੱਪੜੇ ਵਾਲੀਆਂ ਦੁਕਾਨਾਂ ਬਹੁਤ ਵੱਡੀਆਂ ਨੇ ਨਾਭੇ ਦੇ ਬਾਜ਼ਾਰ ਦੇ ਵਿੱਚ, ਜ਼ਿਆਦਾਤਰ ਕੱਪੜੇ ਵਾਲੀਆਂ। ਆਹ ਦੇਖੋ ਲੈ, ਸੂਟ ਹੀ ਸੂਟ ਪਏ ਨੇ ਬਾਹਰ ਲਾਏ, ਦੇਖ ਸਕਦੇ ਹੋ ਤੁਸੀਂ। ਬਾਕੀ ਸੜਕ ਬਹੁਤ ਚੱਲਦੀ ਆ ਇਹ ਬਾਜ਼ਾਰ ਵਾਲੀ, ਕਿਉਂਕਿ ਮਤਲਬ ਇੱਕ ਪਾਸੋਂ ਜਾ ਕੇ ਦੂਜੇ ਪਾਸੇ ਨਿਕਲਦੀ ਆ ਨਾ ਇਹ ਗਲੀ, ਤਾਂ ਕਰਕੇ ਇੱਥੋਂ ਮੋਟਰਸਾਈਕਲ ਬਹੁਤ ਚੱਲਦੇ ਨੇ। ਲਓ ਜੀ, ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਜੁੱਤੀਆਂ ਵਾਲੀਆਂ ਆ ਗਈਆਂ, ਦੇਖੋ, ਦੇਖ ਸਕਦੇ ਹੋ ਤੁਸੀਂ। ਤੇ ਅੱਗੇ ਜਾ ਕੇ ਇੱਥੇ ਦਾ ਸਰਕਾਰੀ ਹਸਪਤਾਲ ਆ ਜਿਹੜਾ, ਉਹ ਆ ਜਾਊਗਾ, ਉਹ ਵੀ ਇਸ ਬਾਜ਼ਾਰ ਦੇ ਵਿੱਚ ਆ। ਤੇ ਆ ਵੀ ਕੱਪੜਿਆਂ ਵਾਲੀ ਦੁਕਾਨ ਆ ਗਈ ਕਾਫੀ ਵੱਡੀ। ਆ ਬਾਈ ਨੇ ਫਲਾਂ ਵਾਲੀ ਦੁਕਾਨ ਲਾਈ ਹੋਈ ਆ ਦੇਖੋ। ਬਾਕੀ ਆ ਕਾਫੀ ਮੈਨੂੰ ਪੁਰਾਣਾ ਜਿਹਾ ਲੱਗ ਰਿਹਾ, ਪੁਰਾਣੀ ਲੁੱਕ ਲੱਗ ਰਹੀ ਹੈ ਇੱਥੋਂ। ਮੈਂ ਪਹਿਲਾਂ ਜਿਵੇਂ ਤੁਹਾਨੂੰ ਦੱਸਿਆ ਕਿ ਨਾਭਾ ਸ਼ਹਿਰ ਆ ਜਿਹੜਾ, ਉਹ ਕਾਫੀ ਪੁਰਾਣਾ ਹੈਗਾ, ਪੁਰਾਣਾ ਬਣਿਆ ਹੋਇਆ ਰਾਜਿਆਂ ਸਮੇਂ ਦਾ। ਜਿਵੇਂ ਪੰਜਾਬ 'ਚ ਕਈ ਸ਼ਹਿਰ ਨੇ ਨਾ, ਉਹ ਨਵੇਂ ਵਸੇ ਨੇ, ਇਹ ਪੁਰਾਣਾ ਹੀ ਸ਼ਹਿਰ ਹੈ, ਰਿਆਸਤ ਹੁੰਦੀ ਸੀਗੀ ਨਾਭਾ ਰਿਆਸਤ।
ਤੇ ਇੱਥੇ ਆ ਕੇ ਜਿਹੜੀ ਇਹ ਗਲੀ ਆ ਕਾਫੀ ਚੌੜੀ ਹੋ ਗਈ ਤੇ ਵਿੱਚ ਕਾਫੀ ਸੰਘਣਾ ਬਾਜ਼ਾਰ ਸੀਗਾ। ਦੇਖ ਸਕਦੇ ਹੋ ਇੱਥੇ ਵੀ ਕਾਫੀ ਵੱਡੀਆਂ ਵੱਡੀਆਂ ਦੁਕਾਨਾਂ ਨੇ, ਜਿਵੇਂ ਬੁੱਕਾਂ ਵਾਲੀਆਂ ਹੋ ਗਈਆਂ, ਹੋਰ ਕਰਿਆਨਾ ਸਟੋਰ, ਐਵੇਂ ਦੀਆਂ ਦੁਕਾਨਾਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਜ਼ਿਆਦਾ ਕਰਿਆਨਾ ਸਟੋਰ ਨੇ ਇੱਥੇ ਹੁਣ। ਜਿਹੜਾ ਕੱਪੜਿਆਂ ਵਾਲਾ ਬਾਜ਼ਾਰ ਸੀਗਾ ਉਹ ਪਿੱਛੇ ਤੱਕ ਸੀ, ਇੱਥੇ ਸਾਰੇ ਕਰਿਆਨਾ ਸਟੋਰ ਦੇਖਣ ਨੂੰ ਮਿਲਣਗੇ। ਇੱਧਰ ਵੀ ਦੇਖੋ ਕਰਿਆਨਾ ਸਟੋਰ ਹੀ ਨੇ ਸਾਰੇ, ਆਹ ਵੀ ਕਰਿਆਨਾ ਸਟੋਰ ਨੇ। ਤੇ ਇਹ ਹੁਣ ਅੱਗੇ ਵੱਡੀ ਸੜਕ ਤੇ ਨਿਕਲ ਜੂਗੀ ਜਾ ਕੇ ਇਹ ਜਿਹੜੀ ਗਲੀ ਹੈ। ਆਹ ਫਲਾਂ ਵਾਲੀਆਂ ਆ ਗਈਆਂ ਲਾਈਆਂ ਹੋਈਆਂ ਦੁਕਾਨਾਂ, ਆਹ ਵੀ ਕਾਫੀ ਵੱਡੀਆਂ ਵੱਡੀਆਂ ਦੁਕਾਨਾਂ ਨੇ, ਕਰਿਆਨਾ ਸਟੋਰ ਨੇ ਵੱਡੇ ਵੱਡੇ। ਤੇ ਆਲੇ ਦੁਆਲੇ ਦੇ ਪਿੰਡਾਂ ਚੋਂ ਇੱਥੇ ਬੱਸਾਂ ਆਉਂਦੀਆਂ ਨੇ, ਬੱਸਾਂ ਦੇ ਵਿੱਚ ਮਤਲਬ ਬਹੁਤ ਆਉਂਦੇ ਨੇ ਨਾਭੇ ਦੇ ਬਾਜ਼ਾਰ ਦੇ ਵਿੱਚ। ਬਾਕੀ ਆ ਗਏ ਹਰੇ ਪੜਦੇ ਘਰਾਂ ਮੂਹਰੇ ਲਾਉਣ ਵਾਲੇ। ਆਹ ਬੇਬੇ ਹੁਣੀਆਂ ਜਾ ਰਹੀਆਂ ਦੇਖੋ ਜਿਵੇਂ ਬਾਜ਼ਾਰ ਦੇ ਵਿੱਚੋਂ ਹਨਾ ਖਰੀਦਦਾਰੀ ਕਰਕੇ। ਇਸ ਤਰ੍ਹਾਂ ਆਲੇ ਦੁਆਲੇ ਦੇ ਪਿੰਡਾਂ ਚੋਂ ਬਹੁਤ ਲੋਕ ਆਉਂਦੇ ਨੇ ਨਾਭੇ ਦੇ ਬਾਜ਼ਾਰ ਦੇ ਵਿੱਚ। ਬਾਕੀ ਇੱਧਰ ਵੀ ਸਾਰਾ ਦੇਖ ਸਕਦੇ ਹੋ ਆਲੇ ਦੁਆਲੇ ਆ ਕੁਛ ਮੈਡੀਕਲ ਸਟੋਰ ਆ ਗਏ, ਕਿਉਂਕਿ ਇੱਥੇ ਅੱਗੇ ਨਾਲ ਇਹ ਜਿਹੜਾ ਨਾਭੇ ਦਾ ਹੌਸਪੀਟਲ ਹੈ, ਸਰਕਾਰੀ ਹੌਸਪੀਟਲ, ਉਹ ਇੱਥੇ ਨਾਲ ਹੀ ਹੈ। ਤੇ ਤਾਂ ਕਰਕੇ ਆ ਸਾਰੀਆਂ ਦਵਾਈਆਂ ਦੀਆਂ ਦੁਕਾਨਾਂ ਨੇ ਇੱਥੇ। ਜਿੱਥੇ ਹਸਪਤਾਲ ਹੁੰਦੇ ਨੇ ਉਹਦੇ ਨਾਲ ਫਿਰ ਦਵਾਈਆਂ ਵਾਲੀਆਂ ਦੁਕਾਨਾਂ ਹੁੰਦੀਆਂ ਨੇ, ਮੈਡੀਕਲ ਸਟੋਰ। ਤੇ ਇੱਧਰ ਕੁਛ ਹੋਰ ਆ ਗਈਆਂ ਦੁਕਾਨਾਂ ਫਲ ਵਾਲੀਆਂ, ਦੇਖ ਸਕਦੇ ਹੋ। ਆਹ ਲਾਈਨ 'ਚ ਸਾਰੇ ਮੈਡੀਕਲ ਸਟੋਰ ਹੀ ਨੇ, ਆਹ ਨਾਲ ਨਾਲ ਨਾ ਜ਼ਿਆਦਾ ਇੱਥੇ ਮੈਡੀਕਲ ਸਟੋਰ ਨੇ। ਆਹ ਕੁਛ ਕੱਪੜੇ ਲਾਏ ਹੋਏ ਨੇ ਬਾਹਰ ਦੇਖੋ ਇਹਨਾਂ ਨੇ, ਇਹ ਸੇਲ ਲਾਈ ਹੋਈ ਹੋਊ ਮੇਰੇ ਖਿਆਲ 'ਚ, ਕੁਛ ਜਵਾਕਾਂ ਵਾਲੇ ਕੱਪੜੇ ਨੇ ਹਨਾ। ਇੱਧਰ ਵੀ ਕਾਫੀਆਂ ਦੁਕਾਨਾਂ ਆ ਗਈਆਂ। ਲਓ ਜੀ, ਤੇ ਆਹ ਨਾਲ ਆ ਗਿਆ ਹਸਪਤਾਲ, ਸਰਕਾਰੀ ਹਸਪਤਾਲ ਆ ਇਹ। ਇੱਧਰਲੀ ਸਾਈਡ ਇਹ ਹਸਪਤਾਲ ਆ। ਆਹ ਗੰਨੇ ਦੇ ਰਸ ਵਾਲੀਆਂ ਆ ਗਈਆਂ ਤਿੰਨ ਚਾਰ ਦੁਕਾਨਾਂ ਇਕੱਠੀਆਂ। ਆਹ ਇਲੈਕਟ੍ਰੀਸ਼ਨ ਵਾਲਾ ਸਮਾਨ ਸਾਰਾ, ਪੱਖੇ ਵਗੈਰਾ, ਕੂਲਰ ਵਗੈਰਾ, ਉਹ ਦੁਕਾਨ ਆ ਗਈ। ਲਓ ਜੀ, ਆਹ ਵੀ ਅੱਗੇ ਆ ਗਈਆਂ ਦੁਕਾਨਾਂ ਖੁਰਪੇ ਕਹੀਆਂ ਵਾਲੀਆਂ, ਐਵੇਂ ਦੀਆਂ ਹਰੇਕ ਤਰੀਕੇ ਦੀਆਂ ਦੁਕਾਨਾਂ ਤੁਹਾਨੂੰ ਇੱਥੇ ਦੇਖਣ ਨੂੰ ਮਿਲਣਗੀਆਂ ਇਸ ਬਾਜ਼ਾਰ ਦੇ ਵਿੱਚ। ਬਹੁਤ ਤੁਰ ਲਿਆ ਆਪਾਂ ਤੇ ਮੈਨੂੰ ਲੱਗਦਾ ਕੱਢਤਾ ਹੋਊ ਕਿਲੋ 1.5 ਕਿਲੋਮੀਟਰ, 2 ਕਿਲੋਮੀਟਰ ਮਾਂ ਕੱਢਤਾ ਹੋਊ। ਬਹੁਤ ਲੰਬਾ ਬਾਜ਼ਾਰ ਆ ਯਾਰ ਨਾਭੇ ਦਾ, ਕਿਉਂ ਅੱਗੇ ਜਿਵੇਂ ਅਸੀਂ ਆਉਂਦੇ ਰਹਿੰਦੇ ਆ, ਸਾਨੂੰ ਨੇੜੇ ਪੈਂਦਾ ਨਾ ਨਾਭਾ, ਤੇ ਅੱਗੇ ਫਿਰ ਮੋਟਰਸਾਈਕਲ ਤੇ ਆਉਂਦੇ ਆ ਬਾਜ਼ਾਰ 'ਚ। ਅੱਜ ਆਇਆ ਤੁਰ ਕੇ। ਬਾਕੀ ਆ ਗਿਆ ਗੇਟ ਹਸਪਤਾਲ ਦਾ। ਅੱਜ ਆਇਆ ਤੁਰ ਕੇ, ਅੱਜ ਤੁਰ ਕੇ ਪਤਾ ਲੱਗਦਾ ਵੀ ਕਿੱਡਾ ਬਾਜ਼ਾਰ ਆ ਨਾਭੇ ਦਾ। ਮੋਟਰਸਾਈਕਲ ਤੇ ਨਹੀਂ ਨਾ ਪਤਾ ਲੱਗਦਾ, ਮੋਟਰਸਾਈਕਲ ਤੇ ਆਪਾਂ ਇੱਕ ਜਗ੍ਹਾ ਤੋਂ ਤੁਰੇ ਹਨਾ, ਦੂਜੀ ਦੁਕਾਨ ਤੇ ਖੜ ਕੇ ਜਾ ਕੇ ਐਵੇਂ ਹੁੰਦਾ। ਲਓ ਜੀ, ਆਹ ਵੀ ਇੱਧਰ ਮੈਡੀਕਲ ਸਟੋਰ ਨੇ ਆਲੇ ਦੁਆਲੇ ਸਾਰੇ।
ਆਹ ਸੂਟਾਂ ਵਾਲੀਆਂ ਆ ਗਈਆਂ ਦੁਕਾਨਾਂ ਤੇ ਇੱਥੇ ਮਿਕਸ ਦੀਆਂ ਦੁਕਾਨਾਂ ਨੇ ਸਾਰੀਆਂ, ਜਿਵੇਂ ਪਿੱਛੇ ਸਾਰੀਆਂ ਕੱਪੜੇ ਜੁੱਤੀਆਂ ਵਾਲੀਆਂ ਸੀਗੀਆਂ, ਇੱਥੇ ਕਰਿਆਨਾ ਸਟੋਰ, ਕੱਪੜੇ ਵਾਲੀਆਂ ਐਵੇਂ ਦੀਆਂ ਦੁਕਾਨਾਂ ਨੇ। ਆਹ ਸਾਹਮਣੇ ਦੇਖ ਸਕਦੇ ਹੋ ਕੱਪੜੇ ਵਾਲੀ ਦੁਕਾਨ ਤੁਸੀਂ, ਕੱਪੜੇ ਇਹਨਾਂ ਨੇ ਬਾਹਰ ਲਾਏ ਹੋਏ ਨੇ। ਇੱਧਰ ਕੁਛ ਸਬਜ਼ੀ ਵਾਲੀਆਂ ਆ ਗਈਆਂ ਦੁਕਾਨਾਂ, ਦੇਖ ਸਕਦੇ ਹੋ। ਤੇ ਬਸ ਇੱਥੋਂ ਥੋੜੀ ਦੂਰੀ ਤੇ ਰਹਿ ਗਿਆ ਜਿਹੜਾ ਮੇਨ ਰੋਡ ਹੈ, ਬੌੜਾਂ ਗੇਟ, ਥੋੜੀ ਦੂਰੀ ਤੇ ਰਹਿ ਗਿਆ। ਗੇਟ ਵੀ ਤੁਹਾਨੂੰ ਦਿਖਾਵਾਂਗੇ, ਬੌੜਾਂ ਗੇਟ ਜਿਹੜਾ ਬਣਿਆ ਹੋਇਆ। ਵੈਸੇ ਆਪਾਂ ਅਲੱਗ ਤੋਂ ਵੀਡੀਓ ਪਾਈ ਹੋਈ ਹੈ, ਆਪਾਂ ਪਹਿਲਾਂ ਦੱਸਿਆ ਸੀਗਾ ਵੀਡੀਓ ਦੇ ਵਿੱਚ ਜਿਹੜੇ ਗੇਟ ਨੇ ਨਾਭੇ ਦੇ, ਸਾਰੇ ਗੇਟ ਦਿਖਾਏ ਸੀਗੇ। 6-7 ਗੇਟ ਨੇ, ਜਿਵੇਂ ਮਹਿਸ ਗੇਟ, ਬੌੜਾਂ ਗੇਟ, ਪਟਿਆਲਾ ਗੇਟ, ਉਹ ਸਾਰੇ ਆਪਾਂ ਦਿਖਾਏ ਹੋਏ ਨੇ ਅਲੱਗ ਤੋਂ ਵੀਡੀਓ ਦੇ ਵਿੱਚ। ਤੇ ਇੱਥੇ ਵੀ ਆਲੇ ਦੁਆਲੇ ਦੁਕਾਨਾਂ ਨੇ, ਆਹ ਸਾਈਡ ਵੀ ਤੇ ਆਹ ਸਾਈਡ ਵੀ ਤੁਸੀਂ ਦੇਖ ਸਕਦੇ ਹੋ। ਆ ਇੱਥੇ ਪਾਰਕਿੰਗ ਬਣਾਈ ਹੋਈ ਆ ਗੱਡੀਆਂ ਦੀ ਤੇ ਇੱਥੇ ਗੱਡੀਆਂ ਪਾਰਕ ਕਰਕੇ ਨਾ ਸਾਰੇ ਬਾਜ਼ਾਰ 'ਚ ਚਲੇ ਜਾਂਦੇ ਨੇ। ਸੈਂਟਰ 'ਚ ਪਾਰਕ ਕਰਾ ਦਿੰਦੇ ਨੇ ਗੱਡੀਆਂ, ਆਲੇ ਦੁਆਲੇ ਫਿਰ ਰੋਡ ਚੱਲਦਾ ਰਹਿੰਦਾ। ਇਹ ਵੀ ਸਕੀਮ ਵਧੀਆ ਯਾਰ। ਦੇਖੋ ਸੈਂਟਰ 'ਚ ਗੱਡੀਆਂ ਪਾਰਕ ਕਰਾਤੀਆਂ, ਆਲੇ ਦੁਆਲੇ ਰੋਡ ਚੱਲ ਰਿਹਾ, ਉਧਰਲੀ ਸਾਈਡ ਵੀ, ਆਹ ਸਾਈਡ ਵੀ। ਇਹ ਵੀ ਤਰੀਕਾ ਘੈਂਟ ਆ। ਬਾਕੀ ਆਹ ਦੁਕਾਨਾਂ ਆ ਗਈਆਂ ਕੁਝ ਹੋਰ, ਜੁੱਤੀਆਂ ਵਾਲੀ ਆ ਗਈ ਇੱਥੇ ਦੁਕਾਨ ਤੇ ਸਾਹਮਣੇ ਹੀ ਗੇਟ ਆ ਗਿਆ ਇੱਥੇ ਨੇੜੇ ਹੀ। ਲਓ ਜੀ, ਉਹ ਸਾਹਮਣੇ ਗੇਟ ਦਿਖਦਾ ਹੋਊ ਤੁਹਾਨੂੰ, ਉਹ ਵੀ ਦਿਖਾਉਂਦੇ ਆ ਜਾ ਕੇ। ਕੁਝ ਹੋਰ ਪਰਚੂਨ ਦੀਆਂ ਦੁਕਾਨਾਂ ਨੇ ਇੱਥੇ ਆਹ ਸਾਈਡ। ਆਹ ਦੇਖੋ ਜਿਵੇਂ ਲੇਜ਼ ਕੁਰਕੁਰੇ ਬਾਹਰ ਲਾਏ ਹੋਏ ਨੇ ਨਾ, ਸਾਰੀਆਂ ਪਰਚੂਨ ਦੀਆਂ ਦੁਕਾਨਾਂ ਨੇ ਇਹ ਦੋਨੋਂ ਸਾਈਡ, ਦੂਸਰੀ ਸਾਈਡ ਵੀ ਐਵੇਂ। ਇੱਧਰ ਵੀ ਦੇਖ ਸਕਦੇ ਹੋ ਤੁਸੀਂ। ਆਹ ਖਿਡੌਣੇ ਆ ਗਏ ਜਵਾਕਾਂ ਦੇ, ਲੈ ਆਹ ਜਵਾਕਾਂ ਦੇ ਖਿਡੌਣੇ ਵਾਲੀਆਂ ਦੁਕਾਨਾਂ ਨੇ ਸਾਰੀਆਂ। ਇੱਧਰ ਵੀ ਵੱਡੀਆਂ ਵੱਡੀਆਂ ਦੁਕਾਨਾਂ ਆ ਗਈਆਂ, ਏਸੀਆਂ ਵਾਲੀਆਂ ਹਨਾ, ਕੂਲਰ ਵਾਲੀਆਂ, ਐਵੇਂ ਦੀਆਂ ਦੁਕਾਨਾਂ। ਤੇ ਆਪਾਂ ਹੁਣ ਇੱਥੋਂ ਬਾਹਰ ਨਿਕਲ ਗਏ ਬਾਜ਼ਾਰ ਤੋਂ, ਅੱਗੇ ਵੱਡਾ ਰੋਡ ਆ ਗਿਆ, ਸਾਹਮਣੇ ਬੌੜਾਂ ਗੇਟ ਆ ਇਹ। ਤੇ ਆਪਾਂ ਲਾਹੌਰਾਂ ਗੇਟ ਤੋਂ ਐਂਟਰ ਹੋਏ ਸੀ, ਬੌੜਾਂ ਗੇਟ ਆ ਕੇ ਆਪਾਂ ਨਿਕਲ ਗਏ ਤੇ ਸਾਰਾ ਤੁਹਾਨੂੰ ਬਾਜ਼ਾਰ ਇਹ ਦਿਖਾਇਆ। ਕੁਛ ਅੱਗੇ ਦਾ ਵੀ ਬਾਜ਼ਾਰ ਆਪਾਂ ਦਿਖਾਵਾਂਗੇ ਹੁਣ ਤੁਹਾਨੂੰ, ਤੇ ਪਟਿਆਲਾ ਗੇਟ ਵਾਲਾ ਬਾਜ਼ਾਰ ਦਿਖਾਵਾਂਗੇ, ਉਹਦੀਆਂ ਵੀ ਕਲਿੱਪਾਂ ਆਪਾਂ ਪਾਵਾਂਗੇ। ਤੇ ਆਹ ਆ ਗਿਆ ਗੇਟ ਇੱਥੇ, ਲਓ ਜੀ ਇਸ ਤਰ੍ਹਾਂ ਦੇ ਗੇਟ ਨੇ ਜਿਹੜੇ ਨਾਭੇ 'ਚ ਬਣੇ ਹੋਏ ਨੇ। Bauran gate, doctor BR Ambedkar Bauran gate. ਆਹ ਬਾਕੀ ਭਵਾਨੀਗੜ੍ਹ ਨੂੰ ਜਾਂਦੀ ਆ ਸੜਕ, ਕੁਛ ਇਹ ਸਾਰਾ ਬਾਜ਼ਾਰ ਆ ਇੱਥੇ ਆਲੇ ਦੁਆਲੇ। ਤੇ ਆਹ ਸਾਰਾ ਇੱਧਰ ਮੇਨ ਬਾਜ਼ਾਰ ਸੀਗਾ ਜਿੱਥੇ ਕੱਪੜੇ ਵਾਲੀਆਂ, ਜੁੱਤੀਆਂ ਵਾਲੀਆਂ, ਹੋਰ ਸਾਰੀਆਂ ਦੁਕਾਨਾਂ ਤੁਹਾਨੂੰ ਦਿਖਾਈਆਂ ਨੇ।
ਤੇ ਹੁਣ ਆਪਾਂ ਪਹੁੰਚ ਗਏ ਪਟਿਆਲਾ ਗੇਟ ਦੇ ਨੇੜੇ। ਇਹ ਸਾਰੀ ਪਟਿਆਲਾ ਗੇਟ ਵਾਲੀ ਮਾਰਕੀਟ ਹੈ ਤੇ ਇੱਥੋਂ ਪਟਿਆਲਾ ਗੇਟ ਨੇੜੇ ਪੈ ਜਾਂਦਾ। ਆਲੇ ਦੁਆਲੇ ਤੁਸੀਂ ਸਾਰੀਆਂ ਦੁਕਾਨਾਂ ਦੇਖ ਸਕਦੇ ਹੋ। ਤੇ ਇੱਧਰ ਕਾਫੀ ਵੱਡਾ ਹੋਟਲ ਆ ਗਿਆ, ਆ ਬੇਕਰੀ ਆ ਗਈ। ਤੇ ਇੱਧਰ ਵੀ ਉਸੇ ਤਰ੍ਹਾਂ ਵੱਡੀਆਂ ਵੱਡੀਆਂ ਦੁਕਾਨਾਂ ਨੇ ਕੱਪੜੇ ਵਾਲੀਆਂ। ਤੇ ਆਹ ਦੇਖ ਸਕਦੇ ਹੋ ਤੁਸੀਂ, ਕਾਫੀ ਵੱਡੀ ਦੁਕਾਨ ਹੈ ਇਹ ਵੀ ਕੱਪੜੇ ਵਾਲੀ। ਤੇ ਇੱਧਰ ਵੀ ਦੋ ਤਿੰਨ ਹੋਟਲ ਨੇ। ਆ ਗਏ ਸਪੋਰਟ ਕਿੰਗ ਵਾਲੇ। ਤੇ ਇੱਥੇ ਵੀ ਜ਼ਿਆਦਾਤਰ ਕੱਪੜੇ ਵਾਲੀ ਦੁਕਾਨਾਂ ਨੇ। ਤੇ ਸਾਹਮਣੇ ਇੱਥੋਂ ਪਟਿਆਲਾ ਗੇਟ ਹੈ ਤੇ ਸਾਰੀ ਪਟਿਆਲਾ ਗੇਟ ਦੀ ਮਾਰਕੀਟ ਹੈ। ਵੈਸੇ ਤਾਂ ਸਾਰਾ ਬਾਜ਼ਾਰ ਇਕੱਠਾ ਹੀ ਹੈ ਤੇ ਆਲੇ ਦੁਆਲੇ ਗੇਟ ਲੱਗਦੇ ਨੇ ਨਾਭੇ ਨੂੰ, ਜਿਵੇਂ ਆਪਾਂ ਪਹਿਲਾਂ ਵੀ ਦੱਸਿਆ ਵੀਡੀਓ ਦੇ ਵਿੱਚ। ਤੇ ਜਿਵੇਂ ਬੌੜਾਂ ਗੇਟ ਦਿਖਾਇਆ ਸੀ, ਉਸੇ ਤਰ੍ਹਾਂ ਪਟਿਆਲਾ ਗੇਟ। ਆਹ ਵੀ ਵੱਡੀ ਦੁਕਾਨ ਆ ਕਾਫੀ ਬੈਗਾਂ ਵਾਲੀ, ਬੈਗ ਹੀ ਬੈਗ ਪਿਆ ਇਹਨਾਂ ਦੇ। ਬਾਕੀ ਇੱਧਰ ਕੁਝ ਹੋਰ ਕੱਪੜਿਆਂ ਵਾਲੀਆਂ ਦੁਕਾਨਾਂ ਦੇਖ ਸਕਦੇ ਹੋ ਤੁਸੀਂ। ਇਹ ਵੀ ਕਾਫੀ ਲੰਬਾ ਬਾਜ਼ਾਰ ਹੈ, ਕਾਫੀ ਦੂਰ ਤੱਕ ਹੈ। ਬਾਕੀ ਕਾਫੀ ਰੌਣਕ ਹੈ ਬਾਜ਼ਾਰ ਦੇ ਵਿੱਚ। ਆਹ ਕੁਛ ਮਿੱਟੀ ਦੇ ਬਰਤਨ ਆ ਗਏ, ਮਿੱਟੀ ਦੇ ਭਾਂਡੇ ਵਾਲੀਆਂ ਦੁਕਾਨਾਂ, ਆਹ ਚੁੱਲ੍ਹਿਆਂ ਵਾਲੀ, ਸਟੋਵਾਂ ਵਾਲੀ ਦੁਕਾਨ, ਐਵੇਂ ਦੀਆਂ ਸਾਰੀਆਂ ਦੁਕਾਨਾਂ ਇੱਥੇ ਤੁਹਾਨੂੰ ਮਿਲ ਜਾਣਗੀਆਂ ਬਾਜ਼ਾਰ ਦੇ ਵਿੱਚ। ਤੇ ਮੌਸਮ ਹੋ ਗਿਆ ਗਰਮੀ ਵਾਲਾ, ਧੁੱਪ ਬਹੁਤ ਤਿੱਖੀ ਹੈ ਤੇ ਚੇਂਜ ਹੋ ਗਿਆ ਪੂਰਾ ਮੌਸਮ। ਅਪ੍ਰੈਲ ਚੜ੍ਹ ਗਿਆ ਦੇਖ ਲਓ ਹੁਣ ਨਾ, ਪੂਰੀ ਗਰਮੀ ਪੈਣ ਲੱਗ ਗਈ ਤੇ ਪੂਰੀ ਹੁਣ ਇਸ ਸਮੇਂ ਪੂਰੀ ਧੁੱਪ ਖੜੀ ਹੈ, ਪੂਰਾ ਸਿਖਰ ਦੁਪਹਿਰ ਹੈ। ਤੇ ਨਾਲੇ ਟਾਈਮ ਵੀ ਕੁਝ ਨਹੀਂ ਹੋਇਆ, 11:30 ਦਾ ਹੀ ਟਾਈਮ ਹੋਇਆ, 11:30 12 ਵਜੇ ਦਾ। ਦੁਪਹਿਰੇ ਤਾਂ ਇਹ ਤੋਂ ਵੀ ਜ਼ਿਆਦਾ ਹੋ ਜਾਂਦੀ ਆ। ਆਹ ਕੁਛ ਸਬਜ਼ੀਆਂ ਵਾਲੀਆਂ ਆ ਗਈਆਂ ਦੁਕਾਨਾਂ ਹਨਾ। ਲਓ ਇੱਧਰ ਵੀ ਦੋਨੋਂ ਸਾਈਡ ਬਾਜ਼ਾਰ ਹੈ ਵੀ ਕਾਫੀ ਵੱਡਾ। ਇੱਧਰ ਵੀ ਕਾਫੀ ਵੱਡੀ ਦੁਕਾਨ ਹੈ ਇਹ ਕੱਪੜਿਆਂ ਵਾਲੀ, ਕੁੜੀਆਂ ਵਾਲੇ ਸੂਟਾਂ ਵਾਲੀ ਦੁਕਾਨ। ਆਹ ਕੁਛ ਇੱਧਰ ਗਿਫਟ ਸ਼ਾਪ ਆ ਗਈ, ਆਹ ਸਜਾਵਟ ਵਾਲਾ ਸਮਾਨ, ਕਾਫੀ ਸੋਹਣੇ ਸੋਹਣੇ ਫੁੱਲ ਨੇਗੇ। ਤੇ ਸਾਹਮਣੇ ਹੀ ਇੱਥੋਂ ਪਟਿਆਲਾ ਗੇਟ ਸਾਹਮਣੇ ਹੀ ਹੈ। ਵੀਡੀਓ ਦੇ ਵਿੱਚ ਸ਼ਾਇਦ ਥੋੜਾ ਦਿਖਦਾ ਹੋਊਗਾ ਹੁਣ, ਤੇ ਵੈਸੇ ਮੈਨੂੰ ਇੱਥੋਂ ਦਿਖ ਰਿਹਾ, ਉਹ ਵੀ ਆਪਾਂ ਨੇੜੋਂ ਜਾ ਕੇ ਤੁਹਾਨੂੰ ਦਿਖਾਵਾਂਗੇ। ਬਾਕੀ ਆਹ ਦੁਕਾਨਾਂ ਆ ਗਈਆਂ ਹੋਰ ਸਾਰੀਆਂ ਪਰਚੂਨ ਦੀਆਂ, ਨਾਲੇ ਕੱਪੜੇ ਵਾਲੀਆਂ ਦੁਕਾਨਾਂ। ਲਓ ਜੀ, ਇੱਥੇ ਵੀ ਖਾਣ ਪੀਣ ਵਾਲੀਆਂ ਦੁਕਾਨਾਂ ਵੀ ਨੇ ਤੇ ਕੱਪੜਿਆਂ ਵਾਲੀਆਂ ਵੀ ਨੇ, ਜੁੱਤੀਆਂ ਵਾਲੀਆਂ ਵੀ, ਫੋਟੋਗ੍ਰਾਫਰ ਵਾਲੀ ਆ ਗਈ, ਜਿਵੇਂ ਹਰੇਕ ਤਰੀਕੇ ਦੀ ਦੁਕਾਨ ਇੱਥੇ ਮਿਲ ਜੂਗੀ।
ਬਹੁਤ ਵੱਡਾ ਬਾਜ਼ਾਰ ਹੈ। ਜਦੋਂ ਪੈਦਲ ਚੱਲਦੇ ਆ ਨਾ ਬਾਜ਼ਾਰ ਤੇ ਫਿਰ ਪਤਾ ਲੱਗਦਾ, ਮੋਟਰਸਾਈਕਲ ਤੇ ਲੱਗਦਾ ਵੀ ਛੋਟਾ ਜਿਹਾ ਬਾਜ਼ਾਰ ਆ, ਕਿਉਂ ਮੋਟਰਸਾਈਕਲ ਤੇ ਛੇਤੀ ਕਵਰ ਹੋ ਜਾਂਦਾ ਨਾ, ਤੁਰ ਕੇ ਪਤਾ ਲੱਗਦਾ। ਆ ਕਿਤਾਬਾਂ ਵਾਲੀ ਦੁਕਾਨ ਆ ਗਈ, ਆ ਕੋਲ ਹੀ ਸਕੂਲ ਆ ਗਿਆ ਇੱਕ ਸਰਕਾਰੀ ਨਾਲ ਏ। ਬਾਕੀ ਇੱਧਰ ਵੀ ਦੁਕਾਨਾਂ ਨੇ। ਲਓ ਜੀ, ਤੇ ਆਪਾਂ ਬਿਲਕੁਲ ਨੇੜੇ ਪਹੁੰਚ ਗਏ। ਪਟਿਆਲਾ ਗੇਟ ਆ ਜਿਹੜਾ, ਉਹ ਸਾਹਮਣੇ ਗੇਟ ਬਣਿਆ ਹੋਇਆ ਲਾਲ ਰੰਗ ਦਾ, ਤੁਸੀਂ ਦੇਖ ਸਕਦੇ ਹੋ। ਤੇ ਆ ਵੀ ਬਾਕੀ ਸਾਰੀਆਂ ਆਲੇ ਦੁਆਲੇ ਦੁਕਾਨਾਂ ਨੇ। ਆ ਸਾਹਮਣੇ ਜਿਵੇਂ ਫਰੂਟਾਂ ਵਾਲੀ ਦੁਕਾਨ ਆ ਗਈ ਤੇ ਕੁਝ ਹੋਰ ਖਾਣ ਪੀਣ ਵਾਲੀਆਂ ਦੁਕਾਨਾਂ ਬਹੁਤ ਨੇ ਇੱਥੇ ਪਟਿਆਲਾ ਗੇਟ, ਜਿਵੇਂ ਜੂਸ ਵਾਲੇ ਹੋ ਗਏ, ਖਾਣ ਪੀਣ ਵਾਲੇ, ਤੇ ਨਾਲ ਇੱਥੇ ਪਟਿਆਲਾ ਗੇਟ ਬੈਂਕਾਂ ਨੇ, ਬਾਕੀ ਇੰਸਟੀਚਿਊਟ ਨੇ ਜਿਵੇਂ ਆਈਲੈਟਸ ਵਾਲੇ ਹੋ ਗਏ ਹਨਾ, ਉਹ ਵੀ ਕਾਫੀ। ਆਹ ਪਟਿਆਲਾ ਗੇਟ ਆ ਭਾਈ, ਦੇਖ ਲਓ। ਲਓ ਜੀ, ਇਹ ਸਾਰੀ ਮਾਰਕੀਟ ਆਪਾਂ ਤੁਹਾਨੂੰ ਦਿਖਾਈ ਹੈ ਅੱਜ ਨਾਭੇ ਦੀ। ਇਸ ਤਰ੍ਹਾਂ ਨਾਭੇ ਦਾ ਸਾਰਾ ਬਾਜ਼ਾਰ ਵੱਡੇ ਰੋਡਾਂ ਨਾਲ ਕਨੈਕਟ ਹੋਇਆ ਹੋਇਆ, ਸਾਰੇ ਗੇਟਾਂ ਨਾਲ ਕਨੈਕਟ ਹੋਇਆ ਹੋਇਆ, ਤੁਹਾਨੂੰ ਵੀਡੀਓ ਦੇ ਵਿੱਚ ਆਪਾਂ ਦਿਖਾਇਆ ਹੀ ਹੈ। ਤੇ ਆਹ ਸਾਰਾ ਪਟਿਆਲਾ ਗੇਟ ਆ ਗਿਆ, ਸਾਹਮਣੇ ਹੀ ਬੱਸ ਸਟੈਂਡ ਆ ਗਿਆ ਪਟਿਆਲਾ ਗੇਟ ਦਾ, ਤੇ ਆਹ ਉੱਪਰ ਗੇਟ ਹੈ। ਬਾਕੀ ਆਹ ਸਾਰੀ ਆਲੇ ਦੁਆਲੇ ਮਾਰਕੀਟ ਦੇਖ ਸਕਦੇ ਹੋ। ਹਾਂਜੀ, ਅੱਜ ਦੀ ਵੀਡੀਓ ਦਾ ਆਪਾਂ ਐਂਡ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ ਨਾਭੇ ਦਾ ਬਾਜ਼ਾਰ। ਇਸ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਐਵੇਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ। ਮਿਲਦੇ ਹਾਂ ਅਗਲੇ ਵਲੌਗ 'ਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।